ਇਹ ਤਸਵੀਰਾਂ ਨੇ ਫਾਜ਼ਿਲਕਾ ਦੇ ਫਿਰਨੀ ਰੋਡ ਦੀਆਂ, ਜਿੱਥੇ ਸਵੇਰੇ ਬਦਾਨੀ ਆਇਲ ਜੀਨਿੰਗ ਇੰਡਸਟਰੀ ਦੇ ਵਿੱਚ ਅੱਗ ਲੱਗ ਜਾਂਦੀ ਹੈ। ਅੱਗ ਇੰਨੀ ਭਿਆਨਕ ਸੀ ਕਿ ਮਿੱਲ ਦੇ ਅੰਦਰ ਪਿਆ ਕਰੀਬ 50 ਕੁਇੰਟਲ ਕਾਟਨ ਸੀਡ ਅਤੇ ਆਇਲ ਜੀਨਿੰਗ ਮਸ਼ੀਨਾਂ ਪੂਰੀ ਤਰ੍ਹਾਂ ਸੜ ਕੇ ਖਾਕ ਹੋ ਜਾਂਦੀਆਂ ਨੇ। ਹਾਲਾਂਕਿ ਇਮਾਰਤ ਦਾ ਕਾਫੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ, ਜਦਕਿ ਅੱਗ ਲੱਗਣ ਦੀ ਵਜ੍ਹਾ Transfarmer ਤੋਂ ਨਿਕਲੀ ਚਿੰਗਾਰੀ ਦੱਸੀ ਜਾ ਰਹੀ ਹੈ। ਫਾਇਰ ਬ੍ਰਿਗੇਡ ਵਿਭਾਗ ਨੂੰ ਮਿਲੀ ਜਾਣਕਾਰੀ ਦੇ ਮੁਤਾਬਕ ਮੌਕੇ ਤੇ ਜਦੋਂ ਉਹ ਪਹੁੰਚਦੀ ਹੈ ਤਾਂ ਫਾਇਰ ਬ੍ਰਿਗੇਡ ਵੱਲੋਂ ਕਈ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਜਾਣਕਾਰੀ ਦਿੰਦੇ ਹੋਏ ਬਿਦਾਨੀ ਆਇਲ ਜੀਨਿੰਗ ਇੰਡਸਟਰੀ ਦੇ ਮਾਲਕ ਮੋਹਨ ਸਰੂਪ ਬਿਦਾਨੀ ਨੇ ਦੱਸਿਆ ਕਿ ਅੱਜ 3 ਵਜੇ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਬਾਬਤ ਉਹਨਾਂ ਨੂੰ ਕੋਈ ਵਿਅਕਤੀ ਘਰੇ ਆ ਕੇ ਇਸ ਮਾਮਲੇ ਦੇ ਬਾਰੇ ਸੂਚਿਤ ਕਰਦਾ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਮੌਕੇ ਤੇ ਪਹੁੰਚੀਆਂ, ਬੁਲਵਾਈਆਂ ਗਈਆਂ, ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਉਹਨਾਂ ਨੇ ਫਿਰ ਇਹ ਵੀ ਦੱਸਿਆ ਕਿ ਉਹਨਾਂ ਦੀ ਮਿੱਲ ਦੇ ਬਾਹਰ ਬਿਜਲੀ ਦਾ Transfarmer ਜਿਹੜਾ ਲੱਗਿਆ ਹੋਇਆ ਹੈ, ਉਸ ਵਿੱਚੋਂ ਚਿੰਗਾਰੀ ਨਿਕਲਦੀ ਹੈ ਅਤੇ ਅੱਗ ਲੱਗੀ ਹੈ ਅਤੇ ਉਹਨਾਂ ਦਾ ਫਿਰ ਲੱਖਾਂ ਦਾ ਨੁਕਸਾਨ ਹੋ ਜਾਂਦਾ ਹੈ। ਉਧਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਕਾਂਸ਼ੀ ਰਾਮ ਨੇ ਇਹ ਵੀ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਸੂਚਨਾ ਮਿਲਦੀ ਹੈ ਤਾਂ ਮੌਕੇ ਤੇ ਪਹੁੰਚਦੇ ਨੇ। ਜ਼ਿਆਦਾ ਅੱਗ ਭਿਆਨਕ ਹੋਣ ਤੇ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅੰਦਰ ਇੱਕ ਵਿਅਕਤੀ ਫਸਿਆ ਹੋਇਆ ਹੈ, ਉਸ ਨੂੰ ਵੀ ਰੈਸਕਿਊ ਕਰਕੇ ਬਾਹਰ ਕੱਢਿਆ ਜਾਂਦਾ ਹੈ ਅਤੇ ਉਸ ਦੀ ਜਾਨ ਬਚਾਈ ਜਾਂਦੀ ਹੈ। ਮੌਕੇ ਤੇ ਪੰਜ ਗੱਡੀਆਂ ਜਿਹੜੀਆਂ ਹੈ ਉਹਨਾਂ ਵੱਲੋਂ ਮੰਗਾਉਣੀਆਂ ਪੈਂਦੀਆਂ ਨੇ, ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਨੁਕਸਾਨ ਤੋਂ ਫਿਲਹਾਲ ਬਚਾਅ ਰਿਹਾ ਹੈ ਕਿ ਜਾਨੀ ਨੁਕਸਾਨ ਇੱਥੇ ਕੋਈ ਨਹੀਂ ਹੋਇਆ, ਫਿਲਹਾਲ ਮਾਲੀ ਨੁਕਸਾਨ ਜਿਹੜਾ ਹੈ ਉਹ ਕਾਫੀ ਹੋ ਸਕਿਆ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।
ਨੁਕਸਾਨ ਹੋਇਆ ਜੀ, ਕਿ ਕਿੱਦਾਂ ਇਹ ਛੱਡੀ?
ਬਸ ਕੋਈ ਬਾਹਰੋਂ ਬਿਜਲੀ ਦੇ Transfarmer ਤੋਂ ਚਿੰਗਾਰੀ ਉੱਡ ਕੇ ਲੱਗੀ ਆ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਵਜੇ ਦਾ ਇਹ ਹਾਦਸਾ ਹੈ ਜੀ?
ਇਹ ਅੰਦਾਜ਼ਾ ਸਵੇਰੇ 3 ਕੁ ਵਜੇ ਦੇ ਕਰੀਬ।
ਕਿਵੇਂ ਪਤਾ ਕਿਵੇਂ ਲੱਗਿਆ?
ਪਤਾ ਲਾਟਾਂ ਨਿਕਲੀਆਂ ਸਾਨੂੰ, ਘਰੇ ਆ ਕੇ ਕਿਸੇ ਨੇ ਦੱਸਿਆ ਗਲੀ ਦੇ ਵਿੱਚੋਂ। ਹਾਂਜੀ, ਰਾਤ ਨੂੰ 3 ਵਜੇ, ਅੱਜ ਸਵੇਰੇ 3 ਵਜੇ।
ਤੇ ਨੁਕਸਾਨ ਕਿੰਨਾ ਕੁ?
ਨੁਕਸਾਨ ਤਾਂ ਹੁਣ ਸਵੇਰੇ ਵੇਖਾਂਗੇ ਜੀ, ਲਾਈਟ ਹਨੇਰੇ ਵਿੱਚ ਇਸ ਵੇਲੇ ਕੁਝ ਨਹੀਂ ਪਤਾ ਲੱਗਦਾ।
ਕਿੰਨੇ ਕੁ ਭਿਅੰਕਰ ਸੀਗੀ ਅੱਗ?
ਅੱਗ ਬਹੁਤ ਭਿਅੰਕਰ ਸੀ ਤੇ ਬਾਕੀ ਨੁਕਸਾਨ ਦਾ ਸਵੇਰੇ ਪਤਾ ਲੱਗ।
ਇਹ ਬਿਜਲੀ ਦੇ Transfarmer ਚਿੰਗਾਰੀ ਅੰਦਰ ਗਈ?
ਹਾਂਜੀ ਹਾਂਜੀ।
ਅੰਦਾਜ਼ਾ ਫਿਰ ਵੀ ਕਿੰਨਾ ਕੁ ਨੁਕਸਾਨ ਦਾ?
ਕੁਝ ਨਹੀਂ ਇਸ ਵੇਲੇ ਪਤਾ ਲੱਗ ਸਕਦਾ ਸਾਨੂੰ, ਅੰਦਰ ਪਤਾ ਹੀ ਨਹੀਂ ਕਿੰਨਾ ਦਾ ਨੁਕਸਾਨ ਹੈ।
ਸਾਰਾ ਹੀ ਸੜ ਗਿਆ ਜੀ?
ਮਤਲਬ ਬਹੁਤ ਸੜ ਗਿਆ ਬਹੁਤ ਮਾਲ। ਹਾਂਜੀ।
ਨਾ ਸੀ ਕੀ ਸੂਚਨਾ ਮਿਲੀ ਸੀ?
ਇਹ ਖਲ ਵਾਲੀ ਫੈਕਟਰੀ ਸੀ, ਤੇਲ ਦੇ ਡਰਮ ਸੀ, ਇਹਦੇ ਅੱਗ ਲੱਗੀ। 3:38 ਮਿੰਟ ਤੇ ਸਾਨੂੰ ਕਾਲ ਆਈ ਹੈਗੀ ਹੈ। ਨਾਲ ਦੀ ਨਾਲ ਅਸੀਂ ਆ ਗਏ ਤੇ ਆ ਕੇ ਫੋਮ ਵਰਤੀ, ਅੱਗ ਤੇ ਕੰਟਰੋਲ ਕਰ ਲਿਆ।
ਕਿੰਨੀਆਂ ਗੱਡੀਆਂ ਜਿਹੜੀਆਂ ਲੱਗੀਆਂ ਨੇ ਪਾਣੀ?
ਇਹ ਤੇ ਪੰਜ ਗੱਡੀਆਂ ਲੱਗੀਆਂ ਜੀ।
ਇਹ ਕਿੰਨੇ ਵਜੇ ਦਾ ਹਾਦਸਾ, ਕਿੰਨੇ ਵਜੇ ਦਾ?
3:38 ਮਿੰਟ ਤੇ ਕਾਲ ਆਈ ਸਾਨੂੰ।
ਕੋਈ ਜਾਨੀ ਨੁਕਸਾਨ ਹੋਇਆ ਜੀ?
ਜਾਨੀ ਨੁਕਸਾਨ ਇੱਕ ਬੰਦਾ ਵਿੱਚ ਫਸਿਆ ਹੋਇਆ ਸੀ ਉੱਤੇ ਕਮਰੇ 'ਚ, ਉਹ ਬਚਾ ਲਿਆ ਸੀ ਅਸੀਂ, ਕੱਢ ਲਿਆ ਸੀ।
ਕਿੰਨੀ ਕੁ ਭਿਅੰਕਰ ਅੱਗ ਸੀ?
ਅੱਗ ਬਹੁਤ ਭਿਅੰਕਰ ਸੀ।
ਕਿਸ ਚੀਜ਼ ਦੀ ਇਹ ਫੈਕਟਰੀ ਹੈ ਜੀ?
ਇਹ ਖਲ ਦੀ ਫੈਕਟਰੀ ਹੈ, ਤੇਲ ਤੂਲ ਦਾ ਕੰਮ ਵਿੱਚ ਹੁੰਦਾ ਇਹਨਾਂ ਕੋਲ।
ਕਿੰਨੇ ਘੰਟੇ ਲੱਗੇ ਜੀ ਅੱਗ ਨੂੰ ਕਾਬੂ ਪਾਉਣ ਨੂੰ?
3:30 ਵਜੇ ਤੋਂ ਲੈ ਕੇ ਹੁਣ 5:30 ਵਜੇ ਦਾ ਸਮਾਂ ਹੈਗਾ ਜੀ, ਹੁਣ ਤੱਕ ਕੰਟਰੋਲ ਹੋਈ ਹੈ।
ਹੁਣ ਕਾਬੂ ਕਰ ਲਿਆ ਜੀ?
ਬਿਲਕੁਲ।
ਜੇ ਨੁਕਸਾਨ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਨੁਕਸਾਨ?
ਨੁਕਸਾਨ ਤਾਂ ਮਾਲਕ ਹੀ ਦੱਸ ਸਕਦੇ ਜੀ ਇਹ।
ਕਾਰਨ ਕੀ ਬਣਿਆ ਜੀ ਇਹਨਾਂ ਅੱਗ ਦਾ ਜੀ?
ਕਾਰਨ ਮਾਲਕ ਦੇ ਕਹਿਣ ਅਨੁਸਾਰ ਬਿਜਲੀ ਦੇ ਛੋਟ।
Short circuit?
ਜੀ।
ਕੀ ਨਾਮ ਹੈ ਸਰ?
ਜੀ।
ਕੀ ਨਾਮ ਹੈ ਜੀ ਆਪਣਾ?
ਕਾਸ਼ਰਾ ਫਾਇਰਮੈਨ।
ਆਪਣਾ?
ਸਰ, ਮੇਰਾ ਨਾਮ ਕਾਂਸਟੇਬਲ ਸੁਖਦਵਿੰਦਰ ਹੈ ਜੀ।
ਅੱਛਾ, ਕੀ ਇੱਥੇ ਹੋਇਆ ਜੀ, ਕੀ ਕਿੱਦਾਂ ਹਾਦਸਾ ਹੋਇਆ?
ਸਰ, ਇਹ ਮਤਲਬ ਅਸੀਂ ਰੌਂਡ ਮਾਰਦੇ ਇੱਧਰੋਂ ਗਏ ਸੀ 10 ਮਿੰਟ ਪਹਿਲਾਂ ਹੀ। ਰੌਂਡ ਮਾਰ ਕੇ ਸਾਹਿਬ ਦੀ ਕੋਠੀ ਵਾਲੀ ਸਾਈਡ ਗਏ ਆ, ਡੀਸੀ ਸਾਹਿਬ, ਐਸਐਸਪੀ ਸਾਹਿਬ ਦੀ। ਉਧਰ ਰੌਂਡ ਲਾਉਣ ਗਏ ਆ, ਸਾਨੂੰ ਕਾਲ ਆਈ ਹੈ, ਫੋਨ ਆਇਆ, ਸਾਡੇ ਮੁਲਾਜ਼ਮ ਦਾ ਹੀ ਆਇਆ। ਉਹਨਾਂ ਦਾ ਕੋਈ ਇੱਥੋਂ ਨਾ ਜਾਣਕਾਰ ਕੋਈ ਲੰਘਿਆ, ਉਹਨਾਂ ਨੇ ਕੀਤਾ, ਉਹਨਾਂ ਨੇ ਸਾਨੂੰ ਕੀਤਾ ਵੀ ਪੀਸੀਆਰ ਲੈ ਕੇ ਉੱਥੇ ਜਾਓ, ਅੱਗ ਲੱਗ ਗਈ। ਤੇ ਅਸੀਂ ਜਦੋਂ ਇੱਥੇ ਪਹੁੰਚਣ ਤੋਂ ਪਹਿਲਾਂ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ ਤੇ ਸਾਡੇ ਤੋਂ ਜਿਵੇਂ ਅਸੀਂ ਪਹੁੰਚੇ, ਉਹ ਵੀ ਫਾਇਰ ਬ੍ਰਿਗੇਡ ਆ ਗਈ। ਹੁਣ ਸਰ, ਫਿਰ ਇੱਕ ਗੱਡੀ ਤੋਂ ਕਾਬੂ ਨਹੀਂ ਆ ਰਹੀ ਸੀ, ਫਿਰ ਅਸੀਂ ਇੱਕ ਦੂਜੀ ਗੱਡੀ ਮੰਗਾਈ, ਦੋ ਤਿੰਨ ਗੱਡੀਆਂ ਮੰਗਾਈਆਂ, ਹੁਣ ਅੱਗ ਤੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਆਈਆਂ ਨੇ ਤੇ ਕਿੰਨੀ ਕੁ ਭਿਅੰਕਰ ਅੱਗ ਸੀ?
ਅੱਗ ਬਹੁਤ ਤੇਜ਼ ਸੀ, ਬਹੁਤ ਜ਼ਿਆਦਾ ਜੀ, ਜਿੰਨੀ ਕਹੀ।
ਕਿਸ ਚੀਜ਼ ਦੀ ਫੈਕਟਰੀ ਹੈ ਜੀ ਇਹ?
ਇਹ ਖਲ ਦੀ ਫੈਕਟਰੀ ਹੈ ਜੀ।
ਤੇ ਹਾਦਸਾ ਹੋਇਆ ਕਿੰਨੇ ਕੁ ਵਜੇ?
ਇਹ 3:30 ਵਜੇ ਦਾ ਟਾਈਮ ਸੀ ਜੀ।
ਹੁਣ ਕੰਟਰੋਲ ਵਿੱਚ ਹੀ?
ਹਾਂਜੀ, ਹੁਣ ਕੰਟਰੋਲ।
ਨੁਕਸਾਨ ਵਾਹਵਾ ਹੈ ਜੀ ਇਹਦਾ।
ਨੁਕਸਾਨ ਸੁਬਾਹ ਪਤਾ ਲੱਗੇਗਾ, ਹਨੇਰੇ 'ਚ ਨਹੀਂ ਇੰਨਾ ਪਤਾ ਲੱਗਿਆ, ਸੁਬਾਹ ਪਤਾ ਲੱਗੇਗਾ, ਮਾਲਕ ਦੱਸਣਗੇ।